ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਅਕਬਰ ਤੇ ਨਮਾਜ਼। ਅਕਬਰ ਇੱਕ ਦਿਨ ਜੰਗਲ ਵਿੱਚ ਸ਼ਿਕਾਰ ਕਰਨ ਗਿਆ, ਵਾਪਸ ਆ ਰਿਹਾ ਸੀ। ਸ਼ਾਮ ਹੋ ਗਈ, ਨਮਾਜ਼ ਪੜ੍ਹਨ ਬੈਠਿਆ। ਜਦੋਂ ਨਮਾਜ਼ ਪੜ੍ਹ ਰਿਹਾ ਸੀ, ਆਪਣੀ ਚਟਾਈ ਜਾਏ ਨਮਾਜ਼ ਵਿਛਾ ਕੇ ਇੱਕ ਕੁੜੀ ਭੱਜਦੇ ਹੋਏ ਗੁਜ਼ਰੀ। ਅੱਲ੍ਹੜ ਜਿਹੀ ਰਹੀ ਹੋਏਗੀ, ਅਜਿਹੀ ਕਿ ਜੇ ਮੈਨੂੰ ਮਿਲ ਜਾਂਦੀ ਤਾਂ ਯਕੀਨਨ ਮੇਰੀ ਸੰਨਿਆਸਨ ਹੁੰਦੀ। ਇੱਕ ਧੱਕਾ ਮਾਰ ਦਿੱਤਾ ਅਕਬਰ ਨੂੰ। ਉਹ ਵਿਚਾਰਾ ਬੈਠਾ ਸੀ ਆਪਣੀ ਨਮਾਜ਼ ਪੜ੍ਹਨ, ਧੱਕਾ ਖਾ ਕੇ ਡਿੱਗ ਪਿਆ। ਪਰ ਨਮਾਜ਼ ਦੇ ਵਿੱਚ ਬੋਲਣਾ ਵੀ ਠੀਕ ਨਹੀਂ। ਬੋਲਣਾ ਤਾਂ ਬਹੁਤ ਚਾਹਿਆ, ਦਿਲ ਤਾਂ ਕੀਤਾ ਕਿ ਧੌਣ ਫੜ ਕੇ ਦਬਾ ਦੇਵੇ ਇਸ ਕੁੜੀ ਦੀ, ਧੌਣ ਤਲਵਾਰ ਨਾਲ ਹੀ ਉਤਾਰ ਦੇਵੇ ਧੜ ਤੋਂ, ਪਰ ਨਮਾਜ਼ ਵਿੱਚੋਂ ਛੱਡੀ ਨਹੀਂ ਜਾ ਸਕਦੀ, ਇਸ ਲਈ ਪੀ ਗਿਆ ਜ਼ਹਿਰ ਦਾ ਘੁੱਟ। ਨਮਾਜ਼ ਖਤਮ ਹੋਈ ਤਾਂ ਅਕਬਰ ਬੈਠ ਗਿਆ ਉਸ ਕੁੜੀ ਨੂੰ ਉਡੀਕਣ। ਉਹ ਕੁੜੀ ਕੁਝ ਚਿਰ ਮਗਰੋਂ ਪਰਤੀ ਤਾਂ ਅਕਬਰ ਨੇ ਕਿਹਾ ਕਿ ਰੁਕ ਬਦਤਮੀਜ਼, ਤੈਨੂੰ ਇੰਨੀ ਵੀ ਤਮੀਜ਼ ਨਹੀਂ ਕਿ ਕੋਈ ਨਮਾਜ਼ ਪੜ੍ਹ ਰਿਹਾ ਤਾਂ ਉਸ ਨੂੰ ਧੱਕਾ ਨਹੀਂ ਮਾਰਦੇ, ਤੇ ਫਿਰ ਤੈਨੂੰ ਇਹ ਵੀ ਦਿਖਾਈ ਨਹੀਂ ਦਿੱਤਾ ਕਿ ਮੈਂ ਸਮਰਾਟ ਹਾਂ। ਆਮ ਬੰਦੇ ਨੂੰ ਵੀ ਨਮਾਜ਼ ਪੜ੍ਹਦੇ ਹੋਏ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਤੇ ਤੂੰ ਇੱਕ ਸਮਰਾਟ ਨੂੰ ਧੱਕਾ ਮਾਰ ਦਿੱਤਾ। ਕੁੜੀ ਨੇ ਕਿਹਾ, ਮਾਫ਼ ਕਰਨਾ ਜੇ ਤੁਹਾਨੂੰ ਧੱਕਾ ਲੱਗਾ ਹੋਵੇ, ਮੈਨੂੰ ਕੋਈ ਯਾਦ ਨਹੀਂ। ਬਹੁਤ ਦਿਨਾਂ ਬਾਅਦ ਮੇਰਾ ਪ੍ਰੇਮੀ ਆ ਰਿਹਾ ਸੀ, ਮੈਂ ਤਾਂ ਉਸ ਦੇ ਸਵਾਗਤ ਲਈ ਭੱਜੀ ਜਾ ਰਹੀ ਸੀ। ਮੈਨੂੰ ਕੁਝ ਵੀ ਹੋਰ ਨਹੀਂ ਦਿਖ ਰਿਹਾ ਸੀ ਉਸ ਦੇ ਸਿਵਾਏ। ਮੈਨੂੰ ਯਾਦ ਵੀ ਨਹੀਂ। ਤੁਸੀਂ ਕਹਿੰਦੇ ਹੋ ਤਾਂ ਜ਼ਰੂਰ ਧੱਕਾ ਲੱਗਾ ਹੋਵੇਗਾ। ਹਾਲਾਂਕਿ ਜਦੋਂ ਤੁਹਾਨੂੰ ਧੱਕਾ ਲੱਗਾ ਹੋਵੇਗਾ ਤਾਂ ਮੈਨੂੰ ਵੀ ਜ਼ਰੂਰ ਲੱਗਾ ਹੋਵੇਗਾ, ਕਿਉਂਕਿ ਅਸੀਂ ਦੋਵੇਂ ਟਕਰਾਏ ਹੋਵਾਂਗੇ, ਪਰ ਮੈਨੂੰ ਕੋਈ ਯਾਦ ਨਹੀਂ। ਮੈਨੂੰ ਮਾਫ਼ ਕਰ ਦਿਓ, ਜਾਂ ਜੋ ਤੁਸੀਂ ਚਾਹੁੰਦੇ ਹੋ ਸਜ਼ਾ ਦੇ ਦਿਓ। ਮੈਂ ਦੀਵਾਨੀ ਹਾਂ, ਆਪਣੇ ਪ੍ਰੇਮੀ ਦੇ ਪਾਗਲਪਨ ਵਿੱਚ ਭੱਜੀ ਜਾ ਰਹੀ ਸੀ। ਮੈਨੂੰ ਨਹੀਂ ਪਤਾ ਕਿ ਕੌਣ ਨਮਾਜ਼ ਪੜ੍ਹ ਰਿਹਾ, ਕੌਣ ਨਮਾਜ਼ ਨਹੀਂ ਪੜ੍ਹ ਰਿਹਾ ਸੀ, ਰਸਤੇ ਵਿੱਚ ਕੌਣ ਸੀ, ਕੌਣ ਨਹੀਂ ਸੀ, ਕਿਸ ਨਾਲ ਟਕਰਾਈ, ਕਿਸ ਨਾਲ ਨਹੀਂ ਟਕਰਾਈ। ਪਰ ਇੱਕ ਗੱਲ ਮੈਂ ਤੁਹਾਨੂੰ ਪੁੱਛਦੀ ਹਾਂ, ਸਜ਼ਾ ਜੋ ਦੇਣੀ ਹੋਵੇ ਦੇ ਦੇਵੋ, ਪਰ ਇੱਕ ਗੱਲ ਦਾ ਜਵਾਬ ਮੈਨੂੰ ਜ਼ਰੂਰ ਦੇਣਾ ਕਿ ਮੈਂ ਆਪਣੇ ਪ੍ਰੇਮੀ ਨੂੰ ਮਿਲਣ ਜਾ ਰਹੀ ਸੀ ਅਤੇ ਇੰਨੀ ਦੀਵਾਨੀ ਸੀ, ਤੇ ਤੁਸੀਂ ਅੱਲਾ ਨੂੰ ਮਿਲ ਰਹੇ ਸੀ, ਤੇ ਤੁਹਾਨੂੰ ਮੇਰਾ ਧੱਕਾ ਯਾਦ ਰਹਿ ਗਿਆ ਅਤੇ ਮੈਂ ਧੱਕਾ ਮਾਰ ਕੇ ਭੱਜਦੀ ਹੋਈ ਦਿਖਾਈ ਪੈ ਗਈ, ਤੇ ਤੁਹਾਨੂੰ ਧੱਕਾ ਨਮਾਜ਼ ਦੇ ਬਾਅਦ ਤੱਕ ਯਾਦ ਰਹਿ ਗਿਆ। ਮੈਂ ਆਪਣੇ ਆਮ ਜਿਹੇ ਪ੍ਰੇਮੀ ਨੂੰ ਮਿਲਣ ਜਾ ਰਹੀ ਸੀ ਕਿ ਸਧਾਰਨ ਭੌਤਿਕ ਜਿਹੀ ਗੱਲ, ਅਤੇ ਤੁਸੀਂ ਤਾਂ ਆਤਮਿਕ ਪ੍ਰਾਰਥਨਾ ਵਿੱਚ ਨਮਾਜ਼ ਵਿੱਚ ਸੀ, ਧਿਆਨ ਵਿੱਚ ਤੁਸੀਂ ਰੱਬ ਨੂੰ ਮਿਲ ਰਹੇ ਸੀ, ਤੁਹਾਨੂੰ ਮੇਰਾ ਧੱਕਾ ਪਤਾ ਲੱਗ ਗਿਆ। ਇਹ ਗੱਲ ਮੈਨੂੰ ਸਮਝ ਨਹੀਂ ਆਉਂਦੀ। ਕਹਿੰਦੇ ਹਨ ਅਕਬਰ ਦਾ ਸਿਰ ਝੁਕ ਗਿਆ ਸ਼ਰਮ ਨਾਲ। ਉਸਨੇ ਆਪਣੇ ਜੀਵਨ ਵਿੱਚ ਉਲੇਖ ਕਰਵਾਇਆ ਕਿ ਉਸ ਕੁੜੀ ਨੇ ਮੈਨੂੰ ਪਹਿਲੀ ਵਾਰ ਦੱਸਿਆ ਕਿ ਮੇਰੀਆਂ ਨਮਾਜ਼ਾਂ ਸਭ ਥੋਥੀਆਂ ਹਨ, ਰਸਮੀ ਹਨ। ਬਸ ਕਰਦਾ ਹਾਂ ਕਿਉਂਕਿ ਕਰਨੀ ਚਾਹੀਦੀ ਹੈ। ਉਸ ਮੁਟਿਆਰ ਤੋਂ ਪਹਿਲੀ ਵਾਰ ਮੈਂ ਸਿੱਖਿਆ ਕਿ ਨਮਾਜ਼ ਵਿੱਚ ਇੱਕ ਦੀਵਾਨਾਪਨ ਹੋਣਾ ਚਾਹੀਦਾ ਹੈ, ਇੱਕ ਪਾਗਲਪਨ ਹੋਣਾ ਚਾਹੀਦਾ ਹੈ, ਇੱਕ ਮਸਤੀ ਹੋਣੀ ਚਾਹੀਦੀ ਹੈ। ਜਦੋਂ ਉਹ ਆਪਣੇ ਪ੍ਰੇਮੀ ਨੂੰ ਮਿਲਣ ਜਾ ਰਹੀ ਸੀ, ਉਹ ਕਿੰਨੀ ਮਸਤ ਸੀ, ਕਿੰਨੀ ਅੱਲ੍ਹੜ ਸੀ, ਤੇ ਮੈਂ ਖੁਦਾ ਨੂੰ ਮਿਲਣ ਜਾ ਰਿਹਾ ਸੀ। ਕੀ ਸੁਆਹ ਮਿਲਣ ਲਈ ਕਿਤੇ ਗਿਆ ਸੀ? ਉੱਥੇ ਹੀ ਬੈਠਾ ਸੀ ਨਾਟਕੀ ਪਾਤਰ, ਬਸ ਅੱਖਾਂ ਬੰਦ ਸਨ। ਧੰਨਵਾਦ।